ਅੱਜ ਛੱਬੀ ਪੋਹ ਦਾ ਦੂਸਰਾ ਦਿਨ ਆ। ਅਕਾਲ ਪੁਰਖ ਪਰਮੇਸ਼ਰ ਦੀ ਐਡੀ ਵੱਡੀ ਕਿਰਪਾ, ਸ਼ਾਇਦ ਮੇਰੀ ਸੋਝੀ ਘੱਟ ਸੀ, ਪਰ ਜੋ ਮੈਂ ਆ ਦੋ ਦਿਨ ਦੋ ਤਿੰਨ ਦਿਨ ਦੇ ਵਿੱਚ ਜੋ ਪਰਮੇਸ਼ਰ ਦੇ ਅਕਾਲ ਪੁਰਖ ਦੇ ਘਰ ਆ ਕੇ ਜੋ ਦੇਖਿਆ, ਉਹਦੇ ਵਿੱਚ ਜੋ ਖੁਸ਼ੀ ਮਿਲੀ ਆ, ਮੈਂ ਦੱਸ ਨਹੀਂ ਸਕਦਾ ਹੈ। ਸੰਗਤ ਦਾ ਐਡਾ ਵੱਡਾ ਇਕੱਠ ਮੈਂ ਪਹਿਲਾਂ ਵੀ ਕਦੀ ਨਹੀਂ ਦੇਖਿਆ। ਫਿਰ ਉਸ ਮਾਹੌਲ ਦੇ ਵਿੱਚ ਜਿੱਥੇ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ, ਕੁਝ ਮੇਰੇ ਭਰਾ, ਪਤਾ ਨਹੀਂ ਕੀ ਗੱਲ ਹੋਈ, ਕਿਉਂ ਨਾਰਾਜ਼ ਹੋ ਗਏ ਉਹ, ਉਹਨਾਂ ਨੇ ਇਸ ਨੂੰ ਰੋਕਣ ਦੀ, ਬੰਦ ਕਰਨ ਦੀ, ਛੱਬੀ ਪੋਹ ਨਾ ਹੋਣ ਦੀ ਬਹੁਤ ਜ਼ੋਰ ਲਾਇਆ। ਮੈਂ ਉਹਨਾਂ ਨੂੰ ਕੋਈ ਬੁਰਾ ਭਲਾ ਨਹੀਂ ਕਹਿੰਦਾ, ਮੇਰੇ ਫੈਮਿਲੀ ਦੇ, ਮੇਰੇ ਪਰਿਵਾਰ ਦੇ ਉਹ ਮੈਂਬਰ ਆ, ਪਰ ਜਦੋਂ ਆਪਣੇ ਮੈਂਬਰ ਤੁਹਾਡੇ ਨਾਲ ਨਹੀਂ ਰਲਦੇ ਜਾਂ ਤੁਹਾਡਾ ਅਪੋਜ਼ ਕਰਦੇ ਆ ਜਾਂ ਤੁਹਾਨੂੰ ਉਹ ਕੁਝ ਕਹਿੰਦੇ ਆ ਨਾ ਕਰਨ ਦਾ, ਉਹਦੇ ਵਿੱਚ ਜ਼ਿਆਦਾ ਦੁੱਖ ਹੁੰਦਾ। ਜੇ ਕੋਈ ਬਾਹਰੋਂ ਆ ਕੇ ਇਹਨੂੰ ਰੋਕਦਾ, ਸਾਡੇ ਕੋਲ ਸੌ ਹੱਲ ਸੀ ਉਹਦੇ, ਸਾਡੇ ਕੋਲ ਸੌ ਗੱਲਾਂ ਸੀ, ਸਾਡੇ ਕੋਲ ਸੌ ਹੱਲ ਸੀ। ਪਰ ਜਦੋਂ ਆਪਣੀ ਜਦੋਂ ਇਸ ਤਰ੍ਹਾਂ ਕਰਨ, ਫਿਰ ਮਨ ਬਹੁਤ ਦੁਖੀ ਹੁੰਦਾ, ਮਨ ਬਹੁਤ ਦੁਖੀ ਹੁੰਦਾ। ਪਰ ਪਰਮੇਸ਼ਰ ਅਕਾਲ ਪੁਰਖ ਨੇ ਇਹ ਮੈਨੂੰ ਇੱਕ ਹੌਸਲਾ ਦੇਣ ਲਈ, ਸ਼ਾਇਦ ਇਹ ਬਹੁਤ ਵੱਡੀ ਰਹਿਮਤ ਆ, ਪਰਮੇਸ਼ਰ ਅਕਾਲ ਪੁਰਖ ਨੇ ਦੱਸ ਦਿੱਤਾ, ਬੱਚਿਓ, ਮੇਰੇ ਬੱਚਿਓ, ਤੁਸੀਂ ਘਬਰਾਓ ਨਾ, ਮੈਂ ਤੁਹਾਡੇ ਨਾਲ ਹਾਂ। ਉਹ ਇੱਕ ਸਮਰੱਥ ਤਾਕਤ, ਦੁਨੀਆ ਦਾ ਕੋਈ ਵੀ ਹਥਿਆਰ ਤੁਹਾਨੂੰ ਬਚਾ ਨਹੀਂ, ਮਾਰ ਨਹੀਂ ਸਕਦਾ ਜੇ ਪਰਮੇਸ਼ਰ ਦਾ ਹਥਿਆਰ, ਪਰਮੇਸ਼ਰ ਦਾ ਹਥਿਆਰ ਤੁਹਾਡੇ ਨਾਲ ਆ। ਬਹੁਤ ਖੁਸ਼ੀ ਹੋਈ ਮੈਨੂੰ, ਬਹੁਤ ਜ਼ਿਆਦਾ ਖੁਸ਼ੀ ਹੋਈ। ਮੈਂ ਕਿੱਦਾਂ ਜ਼ਾਹਰ ਕਰਾਂ, ਕਿਉਂਕਿ ਮੇਰੇ ਕੋਲ ਕੋਈ ਅੱਖਰ ਵੀ ਨਹੀਂ ਇਸ ਮਾਹੌਲ ਨੂੰ ਕੰਟਰੋਲ ਕਰਨ ਲਈ, ਇਸ ਡਰ ਨੂੰ ਮਨ ਚੋਂ ਕੱਢਣ ਦੇ ਲਈ। ਪਰਮੇਸ਼ਰ ਨੇ ਇੱਕ ਬਹੁਤ ਵੱਡਾ ਉਹਨੇ ਰਹਿਮਤ ਕੀਤੀ, ਅਕਾਲ ਪੁਰਖ ਨੇ ਬਹੁਤ ਵੱਡੀ ਰਹਿਮਤ ਕੀਤੀ। ਇਸ ਖਿੱਲੀ ਖਿੱਲੀ ਖੁੱਲੀ ਹੋਈ ਤਾਕਤ ਨੂੰ ਉਸ ਨੇ ਇਕੱਠਾ ਕੀਤਾ, ਇੱਕ ਸਿਕਿਉਰਿਟੀ ਨੂੰ, ਇੱਕ ਆਪਣੇ ਆਪ ਨੂੰ ਬਚਾਉਣ ਦੇ ਲਈ ਇੱਕ ਆਰਗੇਨਾਈਜੇਸ਼ਨ ਪੈਦਾ ਕੀਤੀ, ਜਿਸ ਦੀ ਕਮਾਂਡ ਮੇਰੇ ਭੈਣ ਜੀ ਸੁੱਚੋ ਭੈਣ ਜੀ ਨੇ ਕੀਤੀ। ਔਰ ਮੈਂ ਇਹ ਮਹਿਸੂਸ ਕਰਦਾ ਕਿ ਇਹ ਰੂਹ ਭਾਈ ਕਨ੍ਹਈਆ ਦੀ, ਜਿਸ ਨੇ ਨਾ ਕੋਈ ਦੁਸ਼ਮਣ ਦੇਖਿਆ ਆਪਣਾ, ਨਾ ਕੋਈ ਮਿੱਤਰ ਦੇਖਿਆ, ਇਹ ਬੜੀ ਖਿੱਚ ਕੇ ਸਾਨੂੰ ਹਦਾਇਤ ਸੀ, ਚਾਹੇ ਤੁਹਾਨੂੰ ਕੋਈ ਗਾਲਾਂ ਕੱਢ ਜਾਂਦਾ, ਕੁਛ ਵੀ ਕਹਿ ਜਾਂਦਾ, ਤੁਸੀਂ ਉਹਨੂੰ ਪਿਆਰ ਦੇ ਨਾਲ ਸਮਝਾਉਣਾ, ਪਿਆਰ ਦੇ ਨਾਲ ਉਹਨੂੰ ਸਾਰਿਆਂ ਨੂੰ ਵਰਤਣਾ। ਔਰ ਉਹਦੇ ਰਿਜ਼ਲਟ ਤੁਹਾਡੇ ਸਾਹਮਣੇ ਆ। ਦੋ ਦਿਨ ਇੰਨੀ ਸ਼ਾਂਤੀ ਜਾਂ ਇੰਨਾ ਵਧੀਆ ਮਾਹੌਲ ਮੈਂ ਕਿਸੇ ਵੀ ਮੇਲੇ 'ਚ ਪਹਿਲਾਂ ਵੀ ਨਹੀਂ ਦੇਖਿਆ। ਮੈਂ ਇੱਕ ਭੈਣ ਜੀ ਤੋਂ ਬਿਨਾਂ ਹੋਰ ਕਿਸੇ ਨੂੰ ਕੋਈ ਪਰਸਨਲ ਕ੍ਰੈਡਿਟ ਨਹੀਂ ਦੇਣਾ ਚਾਹੁੰਦਾ, ਕਿਉਂਕਿ ਸਾਰਿਆਂ ਨੇ ਇੱਕ ਸੌ ਬਹੱਤਰ ਤਿਹੱਤਰ ਦੇ ਸਿਕਿਉਰਿਟੀ ਦੇ ਬੰਦਿਆਂ ਨੇ, ਉਹਦੇ ਵਿੱਚੋਂ ਕਿਸੇ ਤੇ ਵੀ ਉਂਗਲ ਰੱਖਣ ਨੂੰ ਕੋਈ ਜਗ੍ਹਾ ਨਹੀਂ ਹੈ ਕਿ ਮੈਂ ਕਿਸੇ ਨੂੰ ਕਹਾਂ ਜੀ ਉਹ ਫਲਾਣੇ ਬੰਦੇ ਨੇ ਬਹੁਤ ਕੰਮ ਕੀਤਾ, ਕਿਉਂਕਿ ਇੱਕ ਟੀਮ ਵਰਕ ਸੀ। ਇੱਕ ਸੌ ਤਿਹੱਤਰ ਦੇ ਤਿਹੱਤਰ ਨੇ ਇਹਦੇ ਵਿੱਚ ਬਹੁਤ ਮਨੋਂ ਤਨੋਂ ਉਹਨਾਂ ਨੇ ਕੰਮ ਕੀਤਾ। ਉਹਦਾ ਰਿਜ਼ਲਟ ਇਹ ਸੀ ਕਿ ਮਾਹੌਲ ਜਿਹੜਾ ਦੋ ਤਿੰਨ ਦਿਨ ਦਾ ਸੀ ਉਹ ਇੰਨਾ ਸ਼ਾਂਤਮਈ ਸੀ। ਤੁਸੀਂ ਜਿਹੜਾ ਡਰ ਭੌ ਦੇ ਵਿੱਚੋਂ ਜਿਹਦੇ ਵਿੱਚ ਫਸੇ ਸੀ ਆਪਣੇ ਆਪ ਨੂੰ, ਉਹਦੇ ਵਿੱਚੋਂ ਨਿਕਲੇ ਨਹੀਂ, ਇੱਕ ਵਧੀਆ ਸਿਸਟਮ ਨੇ ਜਨਮ ਦਿੱਤਾ। ਮੈਂ ਮੇਰੀ ਇਹ ਖਾਹਿਸ਼ ਆ ਕਿ ਇਹ ਜੋ ਸਿਸਟਮ ਸੀ, ਇਹ ਜਦ ਤੱਕ ਅਸੀਂ ਜਿਉਂਦੇ ਹਾਂ, ਪਰਮੇਸ਼ਰ ਤੇ ਅਕਾਲ ਪੁਰਖ ਸਦਾ ਹੀ ਸਾਡੇ ਨਾਲ ਆ, ਇਹਨੂੰ ਇਸੇ ਤਰ੍ਹਾਂ ਹੀ ਬਰਕਰਾਰ ਰੱਖਣਾ। ਇਹ ਇੱਕ ਮੇਰੇ ਵੱਲੋਂ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਆ ਕਿ ਜਿਸ ਤਰ੍ਹਾਂ ਇੱਕ ਆਰਗੇਨਾਈਜੇਸ਼ਨ ਇੱਕ ਪਰਮਾਤਮਾ ਦੀ ਕਿਰਪਾ ਨਾਲ, ਪਰਮੇਸ਼ਰ ਦੀ ਕਿਰਪਾ ਨਾਲ ਇਹ ਇੱਕ ਸਿਸਟਮ ਚੱਲਿਆ ਆ, ਇਹ ਇਸੇ ਤਰ੍ਹਾਂ ਚੱਲਿਆ ਜਾਏ। ਦੂਸਰੀ ਗੱਲ ਜੋ ਮੈਂ ਕਹਿਣਾ ਚਾਹੁੰਦਾ ਆ, ਪਹਿਲਾਂ ਇੱਥੇ ਇੱਕੀਆਂ ਦੀ ਜਮਾਤ ਬਣੀ, ਉਹਦੇ ਰਿਜ਼ਲਟ ਮੈਨੂੰ ਕੋਈ ਬਹੁਤ ਚੰਗੇ ਨਹੀਂ ਲੱਗੇ।
ਉਹਦਾ ਜਿਹੜਾ ਡਰਾਬੈਕ ਜਾਂ ਉਹਦਾ ਕਾਰਨ ਕੀ ਸੀ ਕਿ ਉਹਦੇ ਵਿੱਚ ਸਾਡੇ ਕੋਲ ਕੋਈ ਕਮਾਂਡਰ ਨਾ ਸੀ। ਇਸ ਸਿਕਿਉਰਿਟੀ ਦੇ ਵਿੱਚ ਸਾਡੇ ਕੋਲ ਸਾਡੀ ਭੈਣ ਉਹ ਕਮਾਂਡ ਕਰਦੀ ਸੀ। ਇੱਕ ਇੱਕ ਘੰਟੇ ਤੋਂ ਬਾਅਦ ਹਦਾਇਤਾਂ ਮਿਲਦੀਆਂ ਸੀ, ਜੇ ਭਾਜੀ ਕਿਸੇ ਨੇ ਕੋਈ ਵੀ ਗਲਤ ਕੰਮ ਕੀਤਾ, ਤੁਸੀਂ ਉਹਨੂੰ ਕੁਝ ਕਹਿਣਾ ਨਹੀਂ। ਇਹ ਭਲਾਈ ਭਾਈ ਕਨ੍ਹਈਏ ਦੀ ਰੂਹ, ਜਿਹੜੀ ਪ੍ਰਮਾਤਮਾ ਦੀ ਬਖਸ਼ੀ ਹੋਈ ਰੂਹ ਆ, ਜਿਹੜੀ ਇੱਕ ਬਹੁਤ ਵੱਡੀ ਤਾਕਤ ਹੈ ਮੇਰੇ ਲਈ ਨਹੀਂ, ਸਾਰੀ ਸੰਗਤ ਲਈ। ਇਹਦਾ ਤੁਸੀਂ ਸਾਰੇ ਰਿਣੀ ਹੋ, ਮੈਂ ਵੀ ਇਹਦੇ ਵਿੱਚ ਹੀ ਸ਼ਾਮਲ ਆ। ਇਹ ਕਰਜ਼ਾ ਅਸੀਂ ਦੇ ਨਹੀਂ ਸਕਦੇ ਭੈਣ ਜੀ ਨੂੰ। ਇੱਕੋ ਇੱਕ ਆ ਪਰਮੇਸ਼ਰ ਦੀ ਇਹ ਦੇਣ ਆ, ਇਹਨੂੰ ਅਵੇ ਕਰਨਾ, ਇਹਦੇ ਹੁਕਮ ਤੇ ਸਦਾ ਹੀ ਪਰਮੇਸ਼ਰ ਦਾ ਹੁੰਦਾ, ਪਰ ਉਹ ਕੋਈ ਵਸੀਲਾ ਬਣਦਾ ਉਹਨੂੰ ਲਾਗੂ ਕਰਨ ਲਈ। ਇਸ ਭੈਣ ਨੇ ਇੱਕ ਮੇਰੀ ਉਹ ਤਾਕਤ ਆ, ਮੈਂ ਕਿੰਨੀ ਵੀ ਮੁਸੀਬਤ ਵਿੱਚ ਕਦੀ ਵੀ ਹੋਵਾਂ, ਮੈਨੂੰ ਇਹ ਉਸ ਠੰਡ ਵਿੱਚ ਮੈਂ ਅੱਗ ਸੇਕ ਲੈਂਦਾ ਆ, ਜਿੱਥੋਂ ਮੇਰਾ ਬਚਾਅ ਹੋ ਜਾਂਦਾ ਆ। ਮੈਂ ਸੌ ਗੁਨਾਹਗਾਰ ਆ, ਮੈਂ ਸੌ ਗਲਤੀਆਂ ਕਰਦਾ, ਪਰ ਮੈਂ ਕਦੀ ਕਦੀ ਆਪਣੀ ਭੈਣ ਨੂੰ ਯਾਦ ਕਰਕੇ ਰੋ ਵੀ ਪੈਂਦਾ ਆ। ਤੂੰ ਏਡੀ ਕਿਰਪਾ ਕੀਤੀ ਆ ਪਰਮੇਸ਼ਰ, ਤੂੰ ਏਦਾਂ ਦੀ ਸਾਨੂੰ ਜਗਤ ਭੈਣ, ਤੂੰ ਇਸ ਤਰ੍ਹਾਂ ਦਾ ਸਾਨੂੰ ਵਸੀਲਾ ਦਿੱਤਾ ਜਿੱਥੋਂ ਅਸੀਂ ਹਰੇਕ ਮੁਸ਼ਕਲਾਂ ਦੇ ਵਿੱਚੋਂ ਨਿਕਲਣ ਲਈ ਉਹਦੇ ਕੋਲ ਜਾ ਕੇ ਫਰਿਆਦ ਕਰ ਲਈਦੀ ਆ, ਉਹ ਤੋਂ ਕੋਈ ਆਪਣਾ ਹੱਲ ਲੈ ਲਈਦਾ। ਇਹ ਇੱਕ ਬਹੁਤ ਵੱਡੀ ਦੇਣ ਆ। ਸੋ ਮੈਂ ਜ਼ਿਆਦਾ ਕੋਈ ਵੱਡਾ ਲੰਬਾ ਚੌੜਾ ਲੈਕਚਰ ਨਹੀਂ ਕਰਨਾ ਚਾਹੁੰਦਾ, ਨਾ ਮੇਰੀ ਕੋਈ ਏਡੀ ਔਕਾਤ ਆ। ਮੈਂ ਇੱਕ ਸੇਵਾਦਾਰ ਆ, ਨਿਮਾਣਾ ਜਿਹਾ ਸੇਵਾਦਾਰ ਆ, ਔਰ ਜੋ ਪਿਆਰ ਇਸ ਸੰਗਤ ਚੋਂ ਜੋ ਮਿਲਿਆ, ਸ਼ਾਇਦ ਦੁਨੀਆ ਦੀ ਕੋਈ ਵੀ ਚੀਜ਼ ਉਹ ਤੁਹਾਨੂੰ ਦੇ ਨਹੀਂ ਸਕਦੀ ਹੈ। ਮੈਂ ਇਸ ਕਰਕੇ ਪਰਮੇਸ਼ਰ ਦਾ ਤੇ ਮੈਂ ਸਦਾ ਹੀ ਰਿਣੀ ਆ, ਪਰ ਤੁਹਾਡਾ ਸੰਗਤ ਦਾ ਵੀ ਰਿਣੀ ਆ। ਮੇਰੇ ਬੱਚਿਆਂ ਨੇ, ਮੇਰੇ ਭਰਾਵਾਂ ਨੇ, ਮੇਰੀਆਂ ਭੈਣਾਂ ਨੇ ਜੋ ਸਤਿਕਾਰ, ਜੋ ਇੱਜ਼ਤ ਜੋ ਦਿੱਤੀ ਆ, ਮੈਂ ਸ਼ਾਇਦ ਇਸ ਦਾ ਹੱਕਦਾਰ ਵੀ ਨਹੀਂ ਹੋਵਾਂ, ਪਰ ਮੈਂ ਮਾਣ ਜ਼ਰੂਰ ਮਹਿਸੂਸ ਕਰ ਸਕਦਾ ਹਾਂ। ਇਸ ਕਰਕੇ ਇਹ ਮੇਰੇ ਵੀਰੋ, ਇਹ ਅਕਾਲ ਪੁਰਖ ਦਾ ਘਰ ਆ, ਇਹਦਾ ਸਿਸਟਮ ਨਹੀਂ ਰੋਕ ਸਕਦਾ, ਕੋਈ ਵੀ ਨਹੀਂ ਰੋਕ ਸਕਦਾ। ਇਹ ਤੁਹਾਨੂੰ ਵਹਿਮ ਕਿਉਂ ਪਲ ਗਿਆ, ਕਿਉਂ ਇੰਨਾ ਡਰ ਗਏ, ਕਿਉਂ ਇੰਨਾ ਕੁਛ ਕੀਤਾ ਤੁਸੀਂ? ਉਹ ਪਰਮੇਸ਼ਰ ਅਕਾਲ ਪੁਰਖ ਉਹ ਆਪੇ ਵਸੀਲੇ ਬਣਾ ਦਿੰਦਾ। ਜਦੋਂ ਉਹਨੇ ਕਿਰਪਾ ਕਰਨੀ ਹੁੰਦੀ ਆ, ਉਹ ਤੁਹਾਨੂੰ ਇੱਕ ਵਸੀਲਾ ਪੈਦਾ ਕਰਕੇ ਦਿੱਤਾ, ਜਿਸ ਦਾ ਜਿਸ ਵਸੀਲੇ ਦੇ ਵਿੱਚ ਅਸੀਂ ਆ ਦੋ ਚਾਰ ਦਿਨ ਕੱਢਿਆ। ਸੋ ਮੈਂ ਆਖਿਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬੜੇ ਸਤਿਕਾਰ ਨਾਲ, ਬੜੇ ਮਾਣ ਨਾਲ ਮੈਂ ਮੈਨੂੰ ਕੋਈ ਐਡੀ ਇੱਜ਼ਤ ਜਾਂ ਐਡਾ ਕੋਈ ਰੁਤਬਾ ਨਾ ਦੇ ਦਿਓ ਜਿਹਦੇ ਵਿੱਚ ਮੈਂ ਨੁਕਸਾਨ ਆਪਣਾ ਕਰਾ ਲਵਾਂ ਜਾਂ ਪਰਮੇਸ਼ਰ ਤੋਂ ਕੋਈ ਮੈਨੂੰ ਸਜ਼ਾ ਮਿਲ ਜਾਵੇ। ਬਾਕੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ, ਜੇ ਮਨਜ਼ੂਰ ਹੋ ਗਈ, ਸ਼ਾਇਦ ਕਿਸੇ ਨੂੰ ਦੁੱਖ ਵੀ ਹੋਊਗਾ। ਕਦੀ ਕਦੀ ਬਹੁਤ ਪਿਆਰ ਦੇ ਵਿੱਚ ਮੇਰੇ ਗੋਡਿਆਂ ਨੂੰ ਹੱਥ ਲਾ ਦਿੰਦੇ ਆ, ਬੱਚੇ ਮੈਂ ਇਸ ਦੇ ਕਾਬਲ ਨਹੀਂ ਹੈ, ਨਾ ਕਰਿਓ ਏਦਾਂ। ਮੈਂ ਬੇਨਤੀ ਨਹੀਂ, ਦੋਨੋਂ ਹੱਥ ਜੋੜ ਕੇ ਇੱਕ ਫਰਿਆਦ ਕਰਦਾ ਆ, ਮੈਨੂੰ ਪਿਆਰ ਨਾਲ ਮਿਲਿਆ ਕਰੋ, ਮੈਨੂੰ ਜੱਫੀ ਪਾ ਕੇ ਮਿਲਿਆ ਕਰੋ, ਮੈਨੂੰ ਬਹੁਤ ਸਕੂਨ ਮਿਲਦਾ। ਇਸ ਕਰਕੇ ਮੈਂ ਅੱਜ ਫੇਰ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ, ਨਾ ਕਰਿਓ, ਮੈਂ ਉਸ ਰੁਤਬੇ ਦੇ ਕਾਬਲ ਨਹੀਂ। ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਆ, ਮੈਂ ਬਹੁਤ ਤੁਹਾਡਾ ਰਿਣੀ ਆ, ਪਰ ਮੈਨੂੰ ਪਿਆਰ ਨਾਲ ਮਿਲ ਕੇ ਘੁੱਟ ਕੇ ਜੱਫੀ ਪਾ ਕੇ ਮਿਲਿਆ ਕਰੋ, ਮੈਨੂੰ ਬਹੁਤ ਆਨੰਦ ਆਉਂਦਾ। ਬਸ ਇੰਨਾ ਕਹਿ ਕੇ ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ, ਜੇ ਕੋਈ ਮੇਰੇ ਤੋਂ ਭੁੱਲ ਹੋ ਗਈ ਹੋਵੇ ਆ ਦੋ ਦਿਨਾਂ ਦੇ ਵਿੱਚ। ਬਾਕੀ ਇੱਕ ਗੱਲ ਮੈਂ ਕਹਿਣੀ ਭੁੱਲ ਗਿਆ ਸੱਚ, ਜਿੱਦਣ ਕੰਮ ਸਿਕਿਉਰਿਟੀ ਦਾ ਸ਼ੁਰੂ ਕੀਤਾ, ਸਾਰਿਆਂ ਨੇ ਇੱਕ ਸੌ ਸੱਤਰ ਦੇ ਸੱਤਰਾਂ ਨੇ ਆ ਕੇ ਇੱਥੇ ਪਰਮੇਸ਼ਰ ਤੋਂ ਇਜਾਜ਼ਤ ਲਈ ਆ। ਇਹ ਇੱਕ ਐਗਜ਼ਾਮਪਲ ਆ ਤੁਹਾਡੇ ਲਈ ਵੀ, ਮੇਰੇ ਲਈ ਵੀ। ਜਦੋਂ ਕੋਈ ਵੀ ਕੰਮ ਸ਼ੁਰੂ ਕਰਨਾ ਆ, ਤੁਸੀਂ ਕਿਸੇ ਮੁਸੀਬਤ ਵਿੱਚ ਹੁੰਦੇ ਆ ਤੇ ਪਰਮੇਸ਼ਰ ਤੋਂ ਇਜਾਜ਼ਤ ਲੈ ਕੇ ਜਦੋਂ ਤੁਰਦੇ ਆ, ਤੁਹਾਡੀ ਪਿੱਠ ਕਦੀ ਵੀ ਨਹੀਂ ਲੱਗੇਗੀ, ਕਦੀ ਵੀ ਨਹੀਂ ਲੱਗੂਗੀ, ਮੈਂ ਗਾਰੰਟੀ ਨਾਲ ਲਿਖ ਕੇ ਦੇ ਸਕਦਾ ਆ। ਪਰ ਇੱਕ ਸਾਡੇ 'ਚ ਘਾਟ ਆ, ਜਦੋਂ ਸਾਡਾ ਕੰਮ ਨਿਕਲ ਜਾਂਦਾ, ਜਦੋਂ ਅਸੀਂ ਬਿਲਕੁਲ ਉਹਦੇ ਵਿੱਚੋਂ ਜਿੱਤ ਜਾਂਦੇ ਆ, ਫਿਰ ਅਸੀਂ ਸ਼ੁਕਰਾਨਾ ਨਹੀਂ ਕਰਦੇ, ਪਰਮੇਸ਼ਰ ਦਾ ਸ਼ੁਕਰਾਨਾ ਨਹੀਂ ਕਰਦੇ। ਇਹ ਸਾਡੇ ਵਿੱਚ ਘਾਟ ਆ। ਮੈਂ ਸਿਕਿਉਰਿਟੀ ਦੀ ਇਸ ਮੈਨੇਜਮੈਂਟ ਨੂੰ ਜੋ ਇੰਨੇ ਵਧੀਆ ਤਰੀਕੇ ਨਾਲ ਜਦੋਂ ਚੱਲੀ ਆ, ਮੈਂ ਇੱਕ ਬੇਨਤੀ ਕਰੂੰਗਾ ਕਿ ਕੱਲ੍ਹ ਨੂੰ ਜਦੋਂ ਵਿਆਹਾਂ ਸ਼ਾਦੀਆਂ ਤੋਂ ਬਾਅਦ ਸਾਰੇ ਇਕੱਠੇ ਹੋ ਕੇ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਆ ਕੇ ਉਹਦਾ ਸ਼ੁਕਰਾਨਾ ਕਰਨਾ, ਇਹ ਬਹੁਤ ਜ਼ਰੂਰੀ ਆ ਤੇ ਤੁਸੀਂ ਕਦੇ ਵੀ ਮਾਰ ਨਹੀਂ ਖਾਓਗੇ। ਸੋ ਇੰਨਾ ਕਹਿੰਦਾ ਹੋਇਆ ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦੀ ਹਾਂ। ਇਹ ਪਿਆਰ, ਇਹ ਸਤਿਕਾਰ, ਇਹ ਇਸ ਤਰ੍ਹਾਂ ਹੀ ਮਿਲਦਾ ਰਹੇ, ਮੈਂ ਇਹਦੇ ਵਿੱਚ ਬਹੁਤ ਖੁਸ਼ ਹਾਂ। ਇਸ ਕਰਕੇ ਮੈਂ ਤੁਹਾਡਾ ਰਿਣੀ ਵੀ ਹਾਂ ਤੇ ਤੁਹਾਡਾ ਮੈਂ ਇੱਕ ਪਰਿਵਾਰ ਦਾ ਉਹ ਮੈਂਬਰ ਹਾਂ। ਜੇ ਕੋਈ ਵੀ ਮੇਰੇ ਨਾਲ ਨਾਰਾਜ਼ ਹੋ ਜਾਂਦਾ, ਮੈਨੂੰ ਰਾਤ ਦੀ ਨੀਂਦ ਮੇਰੇ ਲਈ ਹਰਾਮ ਹੋ ਜਾਂਦੀ ਹੈ। ਮੇਰਾ ਕੋਈ ਦੁਸ਼ਮਣ ਨਹੀਂ, ਮੇਰੇ ਸਭ ਮੇਰੇ ਭਰਾ ਆ, ਸਭ ਮੇਰੀਆਂ ਭੈਣਾਂ ਆ। ਇਸ ਕਰਕੇ ਇਸ ਪਿਆਰ ਨੂੰ ਹੇ ਪਰਮੇਸ਼ਰ, ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਓ, ਇਹ ਕਿਰਪਾ ਕਰਿਓ, ਕੋਈ ਮਾਣ, ਕੋਈ ਹੰਕਾਰ, ਮੇਰੇ ਮਨ ਦਾ ਵਿਕਾਰ ਮੇਰੇ 'ਚ ਕੋਈ ਪੈਦਾ ਨਾ ਕਰ ਦਿਓ ਜਿਸ ਦੇ ਨਾਲ ਮੈਨੂੰ ਕੋਈ ਸੱਟ ਵੱਜੇ। ਸੋ ਇਸ ਕਰਕੇ ਮੇਰੇ ਵੀਰ, ਮੇਰੀਆਂ ਭੈਣਾਂ, ਇਹ ਸਾਰਾ ਮੇਰਾ ਪਰਿਵਾਰ ਇਸੇ ਤਰ੍ਹਾਂ ਪਰਿਵਾਰ ਨਾਲ ਜੁੜੇ ਰਹੋ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।